ਮਿੱਤਰੋ, ਆਪਾਂ ਖੜੇ ਹਾਂ Lahore, ਜੋ ਕਿ Pakisthan ਦੇ ਵਿੱਚ। ਤਾਂ ਤੁਹਾਨੂੰ ਸਟੇਸ਼ਨ ਦਿਖਾ ਰਹੇ ਹਾਂ Lahore ਦਾ। ਇੱਥੇ ਪਹੁੰਚਣ ਤੱਕ ਬਹੁਤ ਸਮਾਂ ਲੱਗਿਆ, ਤਾਂ ਤੁਹਾਨੂੰ ਪੂਰਾ Vlog ਦੇਖਣ ਉਹਦੇ ਵਿੱਚ ਬਹੁਤ ਸੋਹਣਾ ਦ੍ਰਿਸ਼ ਦੇਖਣ ਨੂੰ ਮਿਲੂਗਾ, ਕਿਉਂਕਿ ਇਹ ਵੰਡ ਹੋਣ ਤੋਂ ਪਹਿਲਾਂ ਇੰਡੀਆ ਦੇ ਵਿੱਚ ਹੀ ਤੀ। ਤਾਂ ਚੜ੍ਹਦੇ ਪੰਜਾਬ ਦੀ ਜਿੰਨੀ ਵੀ ਨਵੀਂ ਜਨਰੇਸ਼ਨ ਆ, ਤਾਂ ਉਹਨਾਂ ਨੂੰ ਦੇਖਣ ਦੀ ਬਹੁਤ ਜ਼ਿਆਦਾ ਉਡੀਕ ਹੈ ਵੀ ਜਿਹਨੇ ਜਿਹਨੇ Lahore ਦਾ ਸਟੇਸ਼ਨ ਦੇਖਣਾ ਬਹੁਤ ਘੱਟ ਰੁਪਈਆਂ ਦੇ ਵਿੱਚ ਤੇ ਬਹੁਤ ਘੱਟ ਸਮੇਂ ਦੇ ਵਿੱਚ, ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਇੱਕ ਸੋਹਣਾ ਜਿਹਾ ਕਰੋ ਕਮੈਂਟ। ਆਓ ਚੱਲਦੇ ਹਾਂ ਨਵੇਂ ਸਫ਼ਰ ਤੇ, ਦਿਖਾਉਣੇ ਆ ਤੁਹਾਨੂੰ ਸਟਾਰਟਿੰਗ ਤੋਂ ਬਾਅਦ। ਸਤਿ ਸ਼੍ਰੀ ਅਕਾਲ ਜੀ, ਨਵੇਂ Vlog ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਖੜੇ ਹਾਂ ਬਰਨਾਲਾ ਜ਼ਿਲ੍ਹਾ, ਪਿੰਡ ਕਾਲੀਕੇ ਦੇ ਉੱਤੇ। ਲੋਕੇਸ਼ਨ ਬਣੀ ਹੋਈ ਹੈ ਬਹੁਤ ਸ਼ਾਨਦਾਰ। ਇੱਧਰ ਤੁਸੀਂ ਦੇਖ ਸਕਦੇ ਹੋ ਵੀ ਇੰਨੀਆਂ ਕੁ 10, 15, 20 ਗੱਡੀਆਂ ਤਾਂ ਆਰਾਮ ਨਾਲ ਹੀ ਖੜੀਆਂ ਰਹਿੰਦੀਆਂ ਨੇ ਸ਼ੂਟਿੰਗ ਵਾਸਤੇ, ਪ੍ਰੀ ਵੈਡਿੰਗ ਵਾਸਤੇ, ਕਿਉਂਕਿ ਹੁਣ ਸਰਦੀਆਂ ਦੇ ਟਾਈਮ ਵਿੱਚ ਹੁਣ ਵਿਆਹਾਂ ਦਾ ਜ਼ੋਰ ਹੁੰਦਾ। ਵੈਡਿੰਗ ਵਾਸਤੇ ਅਗਲਾ ਹਨਾ ਸੋਚਦਾ ਰਹਿੰਦਾ ਵੀ ਕਿੱਥੇ ਕਿੱਥੇ ਆਪਾਂ ਕੋਈ ਯੂਨੀਕ ਵੀ ਸੈਟਅਪ ਲੱਗੇ ਹੁਣ ਉੱਥੇ ਜਾਈਏ ਨਾ, ਪ੍ਰੀ ਵੈਡਿੰਗ ਕਰੀਏ। ਪਰ ਤਾਂ ਤੁਹਾਨੂੰ ਇਹ ਲੋਕੇਸ਼ਨ ਦੇ ਉੱਤੇ ਹਰੇਕ ਤਰ੍ਹਾਂ ਦਾ ਵੱਖੋ ਵੱਖਰਾ ਸੈਟਅਪ ਦੇਖਣ ਨੂੰ ਮਿਲੂ। ਵੈਸੇ ਮੈਂ ਵੀ ਘੱਟੋ ਘੱਟ ਲੋਕੇਸ਼ਨ ਤੇ 4-5 ਵਾਰੀ ਆ ਗਿਆ, ਹਰੇਕ ਵਾਰੀ ਸੈਟਅਪ ਚੇਂਜ ਹੀ ਹੁੰਦੇ ਨੇ, ਕੰਮ ਚੱਲਦੀ ਰਹਿੰਦਾ। ਬਾਕੀ ਵਿੱਚ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਸੈਟਅਪ ਲੱਗੇ ਹੋਏ ਨੇ, ਬੜੇ ਕਮਾਲ ਦੇ ਸੈਟਅਪ ਨੇ। ਆਜੋ। ਕੰਟੀਨ ਹੈ, ਲੋਕੇਸ਼ਨ ਕਿੱਥੇ ਆ? ਹਾਂ, ਲੋਕੇਸ਼ਨ ਦਾ ਸਮਾਂ ਸਵੇਰੇ 8 ਵਜੇ ਤੋਂ ਸ਼ਾਮ ਦੇ 8 ਵਜੇ ਤੱਕ ਦਾ। ਤਾਂ ਜਦੋਂ ਵੀ ਤੁਸੀਂ ਲੋਕੇਸ਼ਨ ਦੇ ਅੰਦਰ ਐਂਟਰ ਕਰੋਗੇ ਨਾ, ਤਾਂ ਸਾਹਮਣੇ ਤੁਹਾਨੂੰ ਇੱਕ ਪਹਿਲਾਂ ਤਾਂ ਹਰੇਵਾਈ ਪੂਰੀ ਦਰਖਤ ਹੀ ਦਰਖਤ ਦੇਖਣ ਨੂੰ ਮਿਲਣਗੇ ਨਵੇਂ ਤਰ੍ਹਾਂ ਦੇ ਲੱਗੇ ਹੋਏ। ਤਾਂ ਇੱਕ ਸਾਹਮਣੇ ਸਵੀਮਿੰਗ ਪੂਲ ਆ, ਜਿੱਥੇ ਕਿ ਬਹੁਤ ਕਮਾਲ ਦੀਆਂ ਫੋਟੋਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤਾਂ ਇਹਨਾਂ ਦੇ ਕਾਫੀ ਚੀਜ਼ਾਂ ਪ੍ਰੋਵਾਈਡ ਵੀ ਕਰਾਈਆਂ ਹੁੰਦੀਆਂ, ਜਿਵੇਂ ਮੋਟਰਸਾਈਕਲ, ਟਰੈਕਟਰ, ਘੋੜੀਆਂ ਵਗੈਰਾ। ਤਾਂ ਹਰੇਕ ਕੰਧ ਤੇ ਤੁਹਾਨੂੰ ਥਾਂ ਥਾਂ ਤੇ ਛੋਟੇ ਛੋਟੇ ਸੈਟਅਪ ਦੇਖਣ ਨੂੰ ਮਿਲਣਗੇ, ਜਿੱਥੇ ਕਿ ਬੜੇ ਆਰਾਮ ਨਾਲ ਬਹੁਤ ਸੋਹਣੀਆਂ ਫੋਟੋਆਂ ਤੁਸੀਂ ਕਰਵਾ ਸਕਦੇ ਹੋ। ਅਨਫੀਲਡ ਹੈ 350 ਬੈਠ ਵਾਲੀ। ਜੇਕਰ ਰੂਮ ਚੇਂਜਿੰਗ ਵਾਸਤੇ ਵੀ ਡਰੈਸ ਚੇਂਜ ਵੀ ਕਰ ਸਕਦੇ ਹੋ, ਤਾਂ ਇੱਥੇ ਤੁਸੀਂ ਫੋਟੋ ਫੋਟੋ ਵਗੈਰਾ ਵੀ ਕਰ ਸਕਦੇ ਹੋ। ਤਾਂ ਕਾਫੀ ਅੱਜ ਸੰਡੇ ਕਰਕੇ ਤਾਂ ਇੰਨੀ ਕੁ ਭੀੜ ਤਾਂ ਇੱਥੇ ਆਮ ਹੀ ਰਹਿੰਦੀ ਆ। ਦੇਖੋ ਇੱਧਰ ਰਾਜਸਥਾਨੀ ਟੱਚ, ਜਿਵੇਂ ਪੁਰਾਣੇ ਦਰਵਾਜ਼ੇ ਜਿਹੇ ਹੁੰਦੇ ਨੇ। ਇੱਧਰ ਸਾਰਾ ਸਵੀਮਿੰਗ ਪੂਲ ਜਿਹਾ ਬਣਿਆ ਹੋਇਆ। ਤਾਂ ਦੇਖੋ ਇੱਧਰ ਕੰਟੀਨ ਆ, ਤੁਸੀਂ ਬਹਿ ਕੇ ਇੱਥੇ ਤੁਹਾਨੂੰ ਕੋਈ ਖਾਣਾ ਨਾਲ ਲਿਆਉਣ ਦੀ ਲੋੜ ਨਹੀਂ, ਤੁਸੀਂ ਇੱਥੇ ਬੜੇ ਆਰਾਮ ਨਾਲ ਤੁਹਾਨੂੰ ਹਰੇਕ ਚੀਜ਼ ਖਾਣ ਪੀਣ ਨੂੰ ਇੱਥੇ ਪ੍ਰੋਵਾਈਡ ਕਰਵਾਈ ਜਾਊਗੀ। ਆਹ ਪਿਆ ਸਕੂਟਰ ਸਿੱਟਿਆ, ਆਹ ਕਿਵੇਂ ਸਿੱਟਿਆ ਪਿਆ ਓਏ?
ਟਰੈਕਟਰ ਵਿਚਾਰਾ ਥੱਲੇ ਸਿੱਟਿਆ ਪਿਆ ਸੀ। ਤਾਂ ਆਹ ਤੁਸੀਂ ਫੋਟੋਆਂ ਫੋਟੋਆਂ ਵਾਲਾ ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਪੂਰਾ ਬਹਿ ਬਹਿ ਕੇ ਵਧੀਆ ਪੋਜ ਪੂਜ ਲੈ ਸਕਦੇ ਹੋ। ਬਾਕੀ ਇਹਨਾਂ ਨੇ ਗੱਡੀ ਵੀ ਦਿੱਤੀ ਹੋਈ ਜੀਪ, ਤੇ ਝੂਲੇ ਵਗੈਰਾ ਤਾਂ ਆਮ ਹੀ ਆ। ਹਰੇਕ ਸੈਟਅਪ ਤੁਹਾਨੂੰ ਦੱਸਿਆ ਵੀ ਥਾਂ ਥਾਂ ਦੇ ਉੱਤੇ ਇਹਨਾਂ ਨੇ ਵੱਖੋ ਵੱਖਰੇ ਤਰ੍ਹਾਂ ਦਾ ਇੱਕ ਸੈਟਅਪ ਤਿਆਰ ਕੀਤੇ ਹੋਏ ਨੇ। ਤਾਂ ਰਾਤ ਨੂੰ ਵੀ ਅਲੱਗ ਤਰ੍ਹਾਂ ਦੀ ਹੈ। ਆ ਗਈ ਜੀਪ, ਬਾਕੀ ਉਹ ਉਧਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਤਾਂ ਜਿਹੜਾ ਇਹ ਆ ਗਿਆ ਸਾਰਾ ਵੀਡੀਓ ਵਾਲਾ ਸਿਸਟਮ, ਰਾਤ ਨੂੰ ਇੱਥੇ ਵੀਡੀਓ ਕਰਨ ਦਾ ਇੱਕ ਵੱਖਰਾ ਹੀ ਆਨੰਦ ਆਉਂਦਾ। ਤਾਂ ਇਹ ਟਰੈਕਟਰ ਵੀ ਸਪੈਸ਼ਲ ਇੱਕ ਫੋਟੋ ਖਿੱਚਣ ਵਾਸਤੇ ਰੱਖਿਆ ਹੋਇਆ, ਵੀਡੀਓ ਵੀ ਕਰ ਸਕਦੇ ਆ, ਚੱਲਦਾ ਫਿਰਦਾ ਵੀ ਆ। ਬਾਕੀ ਸਾਹ ਵਾਲਾ ਦੇਖੋ ਕਿੰਨਾ ਘੈਂਟ ਹੈ। ਲਾਈਟ ਵੀ ਪੁਰਾਣੇ ਜ਼ਮਾਨੇ ਦੇ ਸਮੇਂ ਵਿੱਚ ਜਿਵੇਂ ਪਹਿਲਾਂ ਇੱਕ ਸਪੈਸ਼ਲ ਮੱਥੇ ਦੀ ਹੈਡਲਾਈਟ ਦਿੱਤੀ ਜਾਂਦੀ ਸੀ, ਸਾਈਡਾਂ ਤੇ ਲਾਈਟਾਂ ਨਹੀਂ ਹੁੰਦੀਆਂ ਸੀ। ਯਾਰ ਫੀਲ ਹੀ ਵੱਖਰਾ ਆਉਂਦਾ। ਪੁਰਾਣਾ ਜਿਹੜਾ ਲਾਈਵ ਵਾਰਸ ਜਾਂ ਟਰੈਕਟਰ ਕਹਿੰਦੇ ਹੁੰਦੇ ਨੇ, ਸ਼ਾਇਦ ਉਹ ਨਾ ਹੋਵੇ ਇਹ। ਬਾਕੀ ਪਤਾ ਵੀ ਟਾਈਮ ਬਹੁਤ ਹੋ ਗਿਆ, ਇਹਦਾ ਨਾਂ ਨੂੰ ਵੀ ਭੁੱਲ ਗਏ। ਸਾਰਾ ਪੁਰਾਣਾ ਤਿਆਰ ਕਰਾਇਆ ਹੋਇਆ ਇਹ, ਪਹਿਲਾਂ ਮਿਲਿਆ ਨਹੀਂ ਸੀ ਟਰੈਕਟਰ ਕੋਈ ਵੀ। ਆਹ ਦੇਖ, ਸਾਰੀਆਂ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ ਇਹਨਾਂ ਨੇ, ਹੈਨਾ? ਕਰਕੇ ਖੋਲਦੇ ਨੇ। ਹਾਂ ਓਏ, ਫੀਲਿੰਗ ਪੂਰੀ ਹੈ। ਫੋਟੋ ਫੋਟੋਆਂ ਵਾਸਤੇ ਪੂਰੀਆਂ ਐਂਡ ਜਗ੍ਹਾ ਨੇ। ਮੈਂ ਤੈਨੂੰ ਪਹਿਲਾਂ ਵੀ ਦੱਸਿਆ ਆ, ਦੇਖਣ ਵਾਲੇ ਸਾਰੇ ਆਪਣੇ ਸਬਸਕ੍ਰਾਈਬਰ ਨੂੰ ਇਹ ਵੀ ਦੱਸ ਦਈਏ ਵੀ ਇੱਥੇ ਜਿਹੜੇ ਸੈਟਅਪ ਲੱਗੇ ਹੋਏ ਨੇ, ਇਹ ਤੁਹਾਨੂੰ 6 ਮਹੀਨਿਆਂ ਬਾਅਦ ਹਨਾ ਪੁਰਾਣੇ ਚੇਂਜ ਹੋ ਜਾਂਦੇ ਨੇ, ਨਵੇਂ ਬਣ ਜਾਂਦੇ ਨੇ। ਜਿਹੜੇ ਪੁਰਾਣੇ ਨੇ ਉਹ ਚੇਂਜ ਹੋ ਜਾਂਦੇ ਨੇ। ਆਹ ਜਿਹੜੇ ਇੱਟਾਂ ਦੇ ਆਹ ਕੱਚੇ ਘਰ ਬਣੇ ਹੋਏ ਨੇ, ਕੱਚੀ ਹਵੇਲੀ ਬਣੀ ਹੋਈ ਆ, ਘੱਟੋ ਘੱਟ 7-8 ਵਾਰੀ ਤਾਂ ਮੈਂ ਇਹ ਚੇਂਜ ਹੁੰਦੀ ਦੇਖ ਲਈ ਵੀ ਇਹਨਾਂ ਦੇ ਸੈਟਅਪ ਚੇਂਜ ਹੋ ਜਾਂਦੇ ਨੇ। ਯਾਨੀ ਕਿ ਜਿਹੜੀ ਆਪਣੀ ਸਾਰਿਆਂ ਨਾਲੋਂ ਪਹਿਲੀ ਵੀਡੀਓ ਚੈਨਲ ਦੀ, ਉਹ ਆਪਾਂ ਇੱਥੇ ਹੀ ਸ਼ੂਟ ਕੀਤੀ ਸੀ। ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਤੁਹਾਨੂੰ ਆਪ ਨੂੰ ਦੇਖਣ ਨੂੰ ਕਿੰਨਾ ਫਰਕ ਲੱਗੂ ਦੀਆਂ ਚੀਜ਼ਾਂ ਨੇ। ਬਾਕੀ ਆ ਜਾ, ਜਿਹੜੇ ਆ ਪਿੱਛੇ ਨੇ, ਪਹਿਲਾਂ ਤੇ ਪਾਰਕ ਦੀ ਸਾਰਾ, ਹੁਣ ਇੱਥੇ ਵੱਖੋ ਵੱਖਰੇ ਦਰਖਤ ਲਾਏ ਗਏ ਨੇ। ਤਾਂ ਦਿਖਾਉਣਾ ਤੁਹਾਨੂੰ ਫੋਟੋ ਫੋਟੋ ਖਿੱਚਣ ਵਾਲੇ ਜਿਹੜੇ ਰਾਤ ਨੂੰ, ਯਾਨੀ ਕਿ ਲਾਈਟਿੰਗ ਦੇ ਵਿੱਚ। ਆ ਉਹੀ ਪੁਲ ਆ ਲੱਕੜਾਂ ਜਿਹਦੇ ਆਲੇ ਦੁਆਲੇ ਪਾਣੀ ਭਰ ਕੇ ਪਹਿਲਾਂ ਵੀ ਨਾ ਫੋਟੋ ਕਰਾ ਕੇ ਜਾਂਦੇ ਰਹੇ। ਦੇਖ ਲਾ ਪੱਥਰ ਪੁੱਥਰ ਧਰ ਕੇ ਯਾਰ ਪੂਰੀ, ਯਾਨੀ ਕਿ ਜੇ ਤੁਸੀਂ ਵਿਆਹ ਕਰਵਾਉਣ ਬਾਰੇ ਸੋਚ ਹੀ ਲਿਆ ਹੁੰਦਾ ਕਈਆਂ ਨੇ ਜਿਹਨਾਂ ਦਾ ਵਿਆਹ ਹੁਣ ਧਰਿਆ ਹੋਇਆ ਮੂਹਰਲੇ ਸਰਦੀਆਂ ਦੇ ਵਿੱਚ, ਤਾਂ ਜਿਨ੍ਹਾਂ ਨੇ ਪ੍ਰੀ ਵੈਡਿੰਗ ਬਾਰੇ ਸੋਚਿਆ ਹੋਇਆ, ਤਾਂ ਤੁਸੀਂ ਬੇਝਿਜਕ ਉਰੇ ਆ ਕੇ ਪ੍ਰੀ ਵੈਡਿੰਗ ਕਰਵਾ ਸਕਦੇ ਹੋ। ਤੇ ਬਹੁਤ ਘੱਟ ਰੇਟ ਨੇ ਇਹਨਾਂ ਦੇ। ਬਾਕੀ ਨੰਬਰ ਆਪਾਂ ਤੁਹਾਨੂੰ ਦੇ ਦਾਂਗੇ, ਵੀਡੀਓ ਦੇ ਲਾਸਟ ਦੇ ਵਿੱਚ ਦੱਸ ਦਾਂਗੇ। ਜੇ ਆਪਣਾ ਚੈਨਲ ਦਾ ਨਾਮ ਦੱਸ ਕੇ ਆਉਂਗੇ, ਤੁਹਾਨੂੰ ਡਿਸਕਾਊਂਟ ਹੋਰ ਵੀ ਦੇ ਦੇਣਗੇ, ਕਿਉਂਕਿ ਆਪਣੇ ਰਿਸ਼ਤੇਦਾਰਾਂ ਦੀ ਹੈ, ਭੂਆ ਦੇ ਮੁੰਡੇ ਦੀ ਲੋਕੇਸ਼ਨ ਇਹ ਤਿਆਰ ਕੀਤੀ ਹੋਈ ਹੈ ਸਾਰੀ, ਉਹਨਾਂ ਦੀ ਆਪਦੀ ਨਿੱਜੀ ਪ੍ਰਾਪਰਟੀ ਆ। ਦੇਖ ਲੈ ਇਹਨਾਂ ਨੇ ਉਵੇਂ ਪੁਲੇ ਲਾਏ ਨੇ ਕਾਫੀ ਟਾਈਮ ਦੇ ਹੁਣ ਹਨਾ, ਵਾਹਵਾ ਹੋ ਗਏ। ਪੰਛੀ ਵੀ ਇੱਥੇ ਕੁਦਰਤੀ ਤੌਰ ਨਾਲ ਜਾਣੀ ਕਿ ਆਲ੍ਹਣੇ ਉਲਣੇ ਪਾ ਲੈਂਦੇ ਨੇ ਹਨਾ। ਲਓ ਵੀ ਆਪਾਂ ਪਹੁੰਚ ਗਏ Lahore ਦੇ ਸਟੇਸ਼ਨ ਤੇ। ਜੇ ਤੁਸੀਂ ਵੀ ਦੇਖਣਾ ਚਾਹੁੰਦੇ ਹੋ Lahore ਦਾ ਸਟੇਸ਼ਨ, ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਇੱਕ ਸੋਹਣਾ ਜਿਹਾ ਕਰੋ ਕਮੈਂਟ। ਤਾਂ ਪਿੱਛੇ ਤੁਸੀਂ ਦੇਖ ਸਕਦੇ ਹੋ Lahore ਦਾ ਸਟੇਸ਼ਨ, ਨਾਲ ਆਪਣਾ ਬੈਗ ਹੈ। ਤਾਂ ਨਾਲ ਦੀ ਨਾਲ ਤੁਸੀਂ ਠੰਡ ਦੇ ਵਿੱਚ ਗਰਮਾ ਗਰਮ ਚਾਹ ਵੀ ਤੁਹਾਨੂੰ ਪੀਣ ਨੂੰ ਮਿਲੂਗੀ। ਬਾਕੀ ਅੰਦਰਲਾ ਮਾਹੌਲ ਦਿਖਾਵਾਂਗੇ ਤੁਹਾਨੂੰ ਅੱਜ। ਟ੍ਰੇਨ ਵੀ ਬਣਾਉਣ ਦੇ ਛੋਟੀ ਜੀ, ਫਿਰ ਦੇਖਦਾ ਕਮਾਲ ਦੇ ਹਨਾ ਸੈਟਅਪ। ਹਾਂ, ਗਾਹਾਂ ਨੂੰ ਉਹ ਵੀ ਸ਼ਾਇਦ ਤਿਆਰ ਕਰੀ ਦੇਣਗੇ।
ਆ ਵੀ ਪੁਰਾਣੀ ਹਵੇਲੀ ਤੇ ਪੂਰੀ ਡੈਕੋਰੇਟ ਕੀਤੀ ਹੋਈ ਹੈ ਇਹ ਵੀ। ਦੇਖੋ, ਜਿਵੇਂ ਵਿਆਹ ਵਾਲੇ ਘਰ ਵਾਂਗੂ ਸਜਾ ਰੱਖੀ ਆ। ਉਹ ਚੁਬਾਰੇ ਚੋਂ ਆਏ ਆਪਾਂ ਉੱਪਰੋਂ, ਉੱਥੋਂ ਵੀ ਪੂਰੀ ਫਸਟ ਕਲਾਸ, ਜਿਵੇਂ ਆਪਾਂ ਕੈਮਰੇ ਨਾਲ ਜ਼ੂਮ ਕਰਕੇ ਫੋਟੋ ਖਿੱਚਣੀ ਹੋਵੇ, ਕਮਾਲ ਦੀ ਫੋਟੋ ਖਿੱਚੀ ਜਾਂਦੀ ਹੈ। ਤਾਂ ਆਹ ਲੱਗਦਾ ਸਾਰਾ ਬਾਜ਼ਾਰ। ਇੱਥੇ ਕਾਫੀ ਡੋਰੀਆਂ ਪਰਾਂਦੇ ਜਿਹੇ ਹੋਰ ਇਹਦੇ ਨਾਲ ਦੇ ਕਾਫੀ ਤਰ੍ਹਾਂ ਦੇ ਰੱਖੇ ਜਾਂਦੇ ਨੇ ਇੱਥੇ। ਬੈਠ ਪਾਲੀ ਇੱਥੇ ਦੇਖਾਂ, ਬੈਠੀ ਮਾੜਾ ਬਣਜਾਰਾ ਤਾਂ ਬਣ ਜਾ। ਆਹ ਖੂਹ ਆ। ਇਦਾਂ ਦੇ ਛੋਟੇ ਛੋਟੇ ਸੈਟਅਪ ਤੁਹਾਨੂੰ ਹਰੇਕ ਥਾਂ ਤੇ ਦੇਖਣ ਨੂੰ ਮਿਲਣਗੇ। ਪਿੱਛੇ ਆਹ ਸਾਰੇ ਇਹ ਤਾਂ ਖੈਰ ਬਣਾਏ ਹੋਏ ਇਹਨਾਂ ਦੇ, ਜਿਵੇਂ ਆ ਵੀ ਦੋਏ ਸੈਟਅਪ ਨਵੇਂ ਤਿਆਰ ਕੀਤੇ ਹੋਏ ਨੇ। ਜਿਹੜਾ ਆਹ ਹੈਗਾ ਇਹ ਵੀ ਸਾਰਾ ਪੁਰਾਣਾ ਹੈ ਵੀ, ਬਣਾਏ ਉਦੋਂ ਵੀ ਕਮਾਲ ਦੇ ਹੋਏ ਨੇ। ਜਿਵੇਂ ਉਹ ਪੁਰਾਣਾ ਗੇਟ ਦੇਖ ਸਕਦੇ ਹੋ, ਜਿਹੜੇ ਉਦੋਂ ਹਨਾ ਜਿਹੜੇ ਵੀਡੀਓ ਬਣਾਉਂਦੇ ਨੇ, ਜਿਨ੍ਹਾਂ ਦਾ ਰੋਜ਼ ਦਾ ਕੰਮ ਆ, ਯਾਨੀ ਕਿ ਵਿਆਹਾਂ ਦੀਆਂ ਮੂਵੀਆਂ ਬਣਾਉਣੀਆਂ, ਗੀਤਾਂ ਦੀਆਂ ਸ਼ੂਟਿੰਗਾਂ ਵਗੈਰਾ ਛੋਟੇ ਛੋਟੇ ਹਨਾ ਦੀਆਂ ਕਰਨੀਆਂ, ਤਾਂ ਉਹ ਜਦੋਂ ਉਹ ਇਹ ਲੋਕੇਸ਼ਨ ਤੇ ਆਉਂਦੇ ਨੇ ਪਤਾ ਵੀ ਨਹੀਂ ਲੱਗਣ ਦਿੰਦੇ ਵੀ ਇਹ ਲੋਕੇਸ਼ਨ ਤੇ ਸ਼ੂਟ ਹੋਇਆ ਕਿ ਨਾ। ਘੱਟੋ ਘੱਟ 7-8 ਗੀਤ ਤਾਂ ਮੈਂ ਆਪਦੀ ਅੱਖਾਂ ਨਾਲ ਦੇਖੇ ਹੋਏ ਨੇ ਵੀ ਜਿਹੜੀ ਇਹ ਲੋਕੇਸ਼ਨ ਦੇ ਉੱਤੇ ਸ਼ੂਟ ਹੋਏ ਨੇ। ਤੇ ਜਿਹੜੀਆਂ ਆਪਣੀਆਂ ਭਾਨੇ ਭਗੌੜੇ ਵਰਗਿਆਂ ਦੀਆਂ ਸ਼ਾਰਟ ਮੂਵੀਆਂ ਹੁੰਦੀਆਂ ਨੇ, ਕਮੇਡੀ ਮੂਵੀਆਂ, ਤਾਂ ਉਹ ਵੀ ਇੱਥੇ ਬਹੁਤ ਤਰ੍ਹਾਂ ਦੀਆਂ ਸ਼ੂਟ ਹੁੰਦੀਆਂ ਨੇ। ਬਾਕੀ ਨਾਲ ਦੀ ਨਾਲ Song ਸ਼ੂਟ ਹੋਈ ਵੀ ਜਾਂਦੇ ਨੇ, ਡੇਲੀ ਬੇਸ ਵਾਂਗੂ ਸ਼ੂਟ ਹੁੰਦੇ ਹੀ ਰਹਿੰਦਾ ਇੱਥੇ। ਤਾਂ ਤੁਸੀਂ ਕਦੇ ਆ ਕੇ ਪਰਸਨਲ ਤੌਰ ਤੇ ਸਪੈਸ਼ਲ ਫੋਟੋਆਂ ਖਿੱਚਣ ਵਾਸਤੇ ਵੀ ਨਹੀਂ, ਵੀਡੀਓ ਕਰਨ ਵਾਸਤੇ ਵੀ ਨਹੀਂ, ਜੇ ਤੁਸੀਂ ਪ੍ਰੀ ਵੈਡਿੰਗ ਬਾਰੇ ਸੋਚਦੇ ਹੋ ਤਾਂ ਤੁਸੀਂ ਇੱਕ ਦਿਨ ਆ ਕੇ ਦੇਖ ਜਿਓ, ਤੁਹਾਨੂੰ ਪਤਾ ਲੱਗ ਜੂ ਵੀ ਕੀ ਕੀ ਇੱਥੇ ਚੀਜ਼ਾਂ ਕਮਾਲ ਦੀਆਂ ਲਾਈਆਂ ਹੋਈਆਂ। ਦੇਖੋ, ਤਾਂ ਜੇ ਤੁਸੀਂ ਵੀਡੀਓ ਨਹੀਂ ਵੀ ਕਰਨੀ, ਪ੍ਰੀ ਵੈਡਿੰਗ ਬਾਰੇ ਸੋਚਦੇ ਵੀ ਹੋ, ਤਾਂ ਤੁਸੀਂ ਇੱਥੇ ਆ ਕੇ ਦੇਖ ਵੀ ਸਕਦੇ ਹੋ। ਇੱਕ ਦੋ ਦਿਨ ਤੁਸੀਂ ਵੈਸੇ ਨਾਰਮਲੀ ਗੇੜਾ ਮਾਰ ਕੇ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂ ਵੀ ਕਿੱਦਾਂ ਦੇ ਸੈਟਅਪ ਲੱਗੇ ਹੋਏ ਨੇ ਇੱਥੇ ਤੇ ਯੂਨੀਕ ਚੀਜ਼ਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਜੇ ਤੁਸੀਂ ਆ ਗਏ ਤਾਂ ਤੁਹਾਡਾ ਮਨ ਕਰੂਗਾ 100% ਵੀ ਪ੍ਰੀ ਵੈਡਿੰਗ ਕਰਨੀ ਇੱਥੇ, ਕਿਉਂਕਿ ਬਹੁਤ ਦੂਰੋਂ ਦੂਰੋਂ ਪਟਿਆਲਾ, ਚੰਡੀਗੜ੍ਹ, ਲੁਧਿਆਣਾ, ਉੱਧਰੋਂ ਜਿਹੜੇ ਯਾਨੀ ਕਿ ਵੱਡੇ ਸ਼ਹਿਰਾਂ ਦੇ ਕੋਲੇ ਲਾਗੇ ਲੋਕ ਰਹਿੰਦੇ ਨੇ, ਉਹ ਵੀ ਇੱਥੇ ਪ੍ਰੀ ਵੈਡਿੰਗ ਕਰਨ ਖਾਤਰ ਆਉਂਦੇ ਨੇ, ਕਿਉਂਕਿ ਜੇ ਕੋਈ ਨਵੀਆਂ ਚੀਜ਼ਾਂ ਨੇ, ਯੂਨੀਕ ਚੀਜ਼ਾਂ ਨੇ, ਤਾਂ ਹੀ ਇੰਨੀ ਦੂਰੋਂ ਅਗਲਾ ਆਉਂਦਾ। ਵੈਸੇ ਰੇਟ ਵੀ ਇਹਨਾਂ ਦੇ ਬਹੁਤ ਰੇਅਰ ਨੇ, ਘੱਟ ਰੇਟ ਨੇ, ਬਹੁਤ ਫਿਕਸ ਜਿਹੇ ਰੇਟਾਂ ਦੇ ਵਿੱਚ ਕੰਮ ਕੀਤਾ ਹੋਇਆ, ਪਰ ਖਾਣ ਪੀਣ ਦਾ ਵੀ ਸਹੂਲਤ ਸਾਰੀ ਹੈਗੀ ਆ, ਯਾਨੀ ਕਿ ਉਹਦੀ ਥਾਲੀ ਦਾ ਅਲੱਗ ਰੇਟ ਹੋਊਗਾ ਤੇ ਵੀ ਕੀ ਉਹਦਾ ਆਪਾਂ ਨੂੰ ਪਤਾ ਨਹੀਂ ਵੀ ਥਾਲੀ ਦਾ ਕੀ ਰੇਟ ਕੀਤਾ, ਸ਼ਾਇਦ 100 ਕੁ ਰੁਪਏ ਥਾਲੀ ਦੇ ਨੇੜੇ ਤੇੜੇ ਜੇ ਕੋਈ ਹੈਗਾ ਇਹਨਾਂ ਦਾ ਅਰੇਂਜਮੈਂਟ। ਬਾਕੀ ਸਾਰੀ ਲੋਕੇਸ਼ਨ ਦੇਖ ਕੇ ਮਨ ਨੂੰ ਸਕੂਨ ਜ਼ਰੂਰ ਮਿਲਦਾ, ਪਰ ਜੇ ਤੁਸੀਂ ਇੱਥੇ ਪ੍ਰੀ ਵੈਡਿੰਗ ਕਰਾਉਣੀ ਹੈ ਤਾਂ ਤੁਹਾਡੇ ਕੋਲ ਸਾਰੇ ਦਿਨ ਦਾ ਸਮਾਂ ਵੀ ਬਹੁਤ ਥੋੜ੍ਹਾ ਪੈ ਜਾਊਗਾ, ਕਿਉਂਕਿ ਲੋਕੇਸ਼ਨ ਹੀ ਐਡੀ ਹੈ, ਘੱਟੋ ਘੱਟ 2.5 ਕਿੱਲਿਆਂ ਦੇ ਵਿੱਚ ਬਣਾਈ ਹੋਈ ਆ, ਤਿਆਰ ਕੀਤੀ ਹੋਈ ਆ, ਤਾਂ ਸੈਟਅਪ ਹੀ ਇੰਨੇ ਨੇ ਵੀ ਤੁਸੀਂ ਕਨਫਿਊਜ਼ ਹੋ ਜਾਓਗੇ ਵੀ ਕਿੱਥੇ ਕਰਾਈਏ ਕਿੱਥੇ ਛੱਡੀਏ। ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਸੈਟਅਪ ਤਿਆਰ ਕੀਤਾ ਹੋਇਆ। ਬਾਕੀ ਬਾ ਕਮਾਲ ਲੋਕੇਸ਼ਨ ਬਣੀ ਹੋਈ ਆ। ਬਾਕੀ ਰਿਵਿਊ ਜ਼ਰੂਰ ਦਿਓ। ਤਾਂ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਵੀ ਕਰਿਓ, ਕਮੈਂਟ ਕਰਕੇ ਦੱਸਿਓ ਵੀ ਲੋਕੇਸ਼ਨ ਕਿੱਦਾਂ ਦੀ ਲੱਗੀ, ਵੀਡੀਓ ਕਿੱਦਾਂ ਦੀ ਲੱਗੀ। ਸੋ ਅੱਜ ਦਾ Vlog ਆਪਣਾ ਇੱਥੇ ਤੱਕ ਦੀ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ। ਸੁੱਖ ਕੇ ਬਾਏ ਬਾਏ।